ਭਾਗ ਨਾਗ ਤੋਂ ਮੈਂ ਬਚ ਗਈ, ਗੱਭਰੂ ਦੇ ਭਾਗ ਨਾਗ ਤੋਂ ਮੈਂ ਬਚ ਗਈ, ਗੱਭਰੂ ਦੇ ਭਾਗ ਨਾਗ ਤੋਂ ਮੈਂ ਬਚ ਗਈ, ਗੱਭਰੂ ਦੇ ਭਾਗ ਨਾਗ ਤੋਂ ਮੈਂ ਬਚ ਗਈ।
ਪਿੰਡ ਭੜਾਣੇ ਦੀਆਂ ਤੀਆਂ ਤੁਹਾਨੂੰ ਦਿਖਾ ਰਹੇ ਆ। ਆਪਾਂ ਔਰਤਾਂ ਦੇ ਨਾਲ ਗੱਲਬਾਤ ਕਰਾਂਗੇ। ਆਪਾਂ ਜਿਹੜਾ ਅੱਜ ਪ੍ਰੋਗਰਾਮ ਰੱਖਿਆ ਵਾ ਤੀਆਂ ਦਾ, ਕਿੱਦਾਂ ਦਾ ਲੱਗ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਵੀਰ ਜੀ। ਪਹਿਲਾਂ ਤਾਂ ਮੈਂ ਤੁਹਾਡਾ ਮੀਡੀਆ ਵਾਲਾ ਦਾ ਬਹੁਤ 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 ਧੰਨਵਾਦ ਕਰਦੀ ਹਾਂ ਤੇ ਜੋ ਸਾਡੇ ਪਿੰਡ ਦੇ ਵਿੱਚ ਪਹਿਲਾ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਤੇ ਅਸੀਂ ਬਹੁਤ ਬਹੁਤ ਪ੍ਰਬੰਧਕਾਂ ਦਾ ਧੰਨਵਾਦ ਕਰਦੇ ਹਾਂ, ਜੀ ਆਇਆਂ ਨੂੰ ਕਹਿੰਦੇ ਆ। ਜੋ ਭੈਣਾਂ ਇੱਥੇ, ਭਰਾ, ਜੋ ਅਹ, ਬਜ਼ੁਰਗ ਇੱਥੇ ਪਹੁੰਚੇ, ਉਹਨਾਂ ਦਾ ਬਹੁਤ ਬਹੁਤ thank you, ਧੰਨਵਾਦ ਕਰਦੇ ਹਾਂ।
ਬਹੁਤ ਵਧੀਆ ਜੀ, ਬਹੁਤ ਵਧੀਆ ਉਪਰਾਲਾ ਪਿੰਡ ਵਾਲਿਆਂ ਦਾ, ਬਹੁਤ ਵਧੀਆ ਲੱਗ ਰਿਹਾ। ਸੱਭਿਆਚਾਰ ਨੂੰ ਪ੍ਰਫੁੱਲਤ ਕਰਦੇ ਆ, ਬਹੁਤ ਵਧੀਆ ਲੱਗ ਰਿਹਾ।
ਤੁਹਾਡੇ ਪਿੰਡ ਜਿਹੜਾ ਤੀਆਂ ਦਾ ਤਿਉਹਾਰ ਮਨਾਇਆ ਗਿਆ ਵਾ ਤੇ ਕੀ ਲੱਗਦਾ ਵਾ, ਕਿੱਦਾਂ ਦੀ ਖੁਸ਼ੀ?
ਬਹੁਤ ਵਧੀਆ ਲੱਗ ਰਿਹਾ ਵਾ, ਬੜੀ ਖੁਸ਼ੀ ਹੋ ਰਹੀ ਆ। ਸਾਰਾ ਇੰਨਾ ਇਕੱਠ ਦੇਖ ਕੇ, ਪਹਿਲੀ ਵਾਰੀ ਸਾਡੇ ਪਿੰਡ ਵਿੱਚ ਤੀਜ ਮਨਾਈ ਜਾ ਰਹੀ ਆ ਤੇ ਬੜੀ ਖੁਸ਼ੀ ਹੋ ਰਹੀ ਆ।
ਪ੍ਰਬੰਧਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਕਾ ਵਧੀਆ ਪ੍ਰਬੰਧ ਹੈ?
ਪ੍ਰਬੰਧਕਾਂ ਨੇ ਬਹੁਤ ਵਧੀਆ ਪ੍ਰਬੰਧ ਕੀਤਾ ਵਾ, ਸਾਡੇ ਵੱਲੋਂ thank you ਸਾਰਿਆਂ ਨੂੰ।
ਬਹੁਤ ਵਧੀਆ ਲੱਗਿਆ ਵੀ ਪੰਜਾਬੀ ਵਿਰਸਾ ਸਾਡਾ ਵੀ ਜਾਗਰਤ ਕੀਤਾ ਗਿਆ ਵਾ, ਸਾਨੂੰ ਬਹੁਤ ਵਧੀਆ ਲੱਗਿਆ।
ਗੱਲ ਕਰੀਏ ਕਿ ਸਾਉਣ ਦੇ ਮਹੀਨੇ ਵਿੱਚ ਜਿਹੜਾ ਸੰਧਾਰਾ ਵਾ ਉਹ ਬਿਸਕੁਟਾਂ ਦਾ ਦਿੱਤਾ ਜਾਂਦਾ ਹੈ ਤੇ ਹੋਰ ਚੀਜ਼ਾਂ ਦਾ ਵੀ, ਪਰ ਇੱਥੇ ਜਿਹੜਾ ਤੀਆਂ ਦਾ ਤਿਉਹਾਰ ਆ ਆ ਇੱਥੇ ਇੱਕ ਭੰਗੜਾ ਗਰੁੱਪ ਆ ਬਾਈ ਹੋਣੀ, ਉਹਨਾਂ ਕੁੜੀਆਂ ਵਾਸਤੇ ਜਿਹੜਾ ਨਾ ਇਹ ਚੁੰਨੀਆਂ ਦੇ ਰਹੇ ਨੇ, ਸਿਰ ਤੇ ਚੁੰਨੀਆਂ, ਕਿਉਂਕਿ ਪੰਜਾਬੀ ਕਲਚਰ ਦੇ ਵਿੱਚ ਜਿਹੜੀ ਚੁੰਨੀ ਆ ਬਹੁਤ ਮਹੱਤਵ ਹੁੰਦੀ ਆ। ਆਹ ਮੈਂ ਤੁਹਾਨੂੰ ਤਸਵੀਰਾਂ ਦਿਖਾਉਂਦਾ ਵਾਂ ਕਿ ਆਹ ਜਿਹੜੀਆਂ ਚੁੰਨੀਆਂ ਪਾਈਆਂ ਜਾ ਰਹੀਆਂ ਨੇ, ਆਹ ਚੁੰਨੀਆਂ ਦਿੱਤੀਆਂ ਜਾ ਰਹੀਆਂ ਨੇ ਇਹਨਾਂ ਨੂੰ, ਜਿੱਥੇ ਨੌਜਵਾਨ ਅ, ਅ, ਦੱਸ ਰਹੇ ਆ ਪੰਜਾਬੀ ਕਲਚਰ ਦੇ ਵਿੱਚ ਕੁੰਡੀਆਂ, ਜੁੱਤੀਆਂ, ਜੁੱਤੀ ਤੇ ਹੱਥ ਦੇ ਵਿੱਚ ਚੌਂਟੇ ਫੜੇ। ਬਾਈ ਨਾਲ ਗੱਲ ਕਰ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਅ, ਬਾਈ ਜੀ, ਅੱਜ ਤੁਹਾਡੇ ਪਿੰਡ ਤੀਆਂ ਦਾ ਪ੍ਰੋਗਰਾਮ ਲੱਗਿਆ, ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ, ਮੈਸੇਜ ਕੀ ਦੇਣਾ ਚਾਹੁੰਦੇ ਹੋ?
ਬਹੁਤ ਵਧੀਆ ਜੀ। ਮੈਂ ਇਹ ਮੈਸੇਜ ਦੇਣਾ ਚਾਹਣਾ ਵੀ ਸਾਰੇ ਜਣੇ ਸਾਡੇ ਵਾਲੇ ਰੰਗ ਚ ਆਉਣ, ਪੰਜਾ- ਪੰਜਾਬੀ ਵਿਰਸੇ ਨੂੰ ਭੁੱਲ ਗਏ ਆ ਸਾਰੇ, ਇਸੇ ਕੰਮ ਚ ਆਉਣ, ਪੰਜਾਬੀ ਵਿਰਸਾ ਸਾਂਭ ਕੇ ਰੱਖਣ ਜਿਹੜੇ ਭੁੱਲ ਚੁੱਕੇ ਆ।
ਜੀ।
ਚਿੱਟੇ ਤੋਂ ਬਚ ਕੇ ਰਹਿਤ ਹੋਣ। ਦੂ- ਦੂਜੀ ਗੱਲ ਇਹ ਆ, ਮੇਰੇ ਪਿੰਡ ਦੇ ਵਿੱਚ ਇੱਕ ਹੀ ਗੁਰਦੁਆਰਾ ਸਾਹਿਬ ਆ, ਪਿੰਡ ਦਾ ਇੱਕ ਆ। ਦੂਜੀ ਗੱਲ ਸ਼ਮਸ਼ਾਨ ਘਾਟ ਇੱਕ ਆ। ਹਾਂ, ਪਿੰਡਾਂ ਚਾਰ ਚਾਰ ਗੁਰਦੁਆਰੇ ਆ, ਚਾਰ ਚਾਰ ਸ਼ਮਸ਼ਾਨ ਘਾਟ ਆ। ਸਭ ਤੋਂ ਬਿਹਤਰ ਇਹ ਆ ਜਿਹੜਾ ਸਾਡੇ ਪਿੰਡ ਦਾ ਇੱਕ ਆ, ਪਾਰਟੀ ਬਾਜੀ ਹੋਣੀ।
ਤੁਹਾਡਾ ਤੇ ਤੁਹਾਡੇ ਚੈਨਲ ਦਾ ਬਹੁਤ ਧੰਨਵਾਦ ਕਰਦੇ ਆ ਜੀ ਕਿ ਜਿਨ੍ਹਾਂ ਨੇ ਸਾਡੇ ਇਹ ਪ੍ਰੋਗਰਾਮ ਨੂੰ ਚਾਰ ਚੰਦ ਲਾਏ ਆ। ਤੇ ਪਿੰਡ ਭੜਾਣਾ, ਮੇਰਾ ਨਾਮ ਗੁਰ ਹੀਰਾ, ਗੁਰਚਰਨ ਸਿੰਘ ਹੀਰਾ, ਸਮੂਹ ਵੈਲਫੇਅਰ ਸਭਾ ਪੰਜਾਬ ਪਾਰਟੀ ਤੇ ਉਹਨਾਂ ਦੇ ਮੈਂ ਸਰਕਲ ਪ੍ਰਧਾਨ ਜੀਰਾ ਬਲਾਕ ਦੇ ਜੀ। ਤੇ ਔਰ ਸਾਡੇ ਸਮੂਹ ਨਗਰ ਪੰਚਾਇਤ ਭੜਾਣਾ ਤੇ ਸਮੂਹ ਨਗਰ ਦੇ ਸਹਿਯੋਗ ਦੇ ਨਾਲ ਇਹ ਤੀਆਂ ਦਾ ਤਿਉਹਾਰ ਮਨਾਇਆ ਗਿਆ। ਇਹ ਤੀਆਂ ਦਾ ਤਿਉਹਾਰ ਬਹੁਤ ਚਿਰ ਤੋਂ ਹੀ ਬੰਦ ਸੀ, ਸਾਡੇ ਪਿੰਡ ਦੇ ਵਿੱਚ ਮਾੜਾ ਮੋੜ ਬਣਾ ਕੇ ਬੰਦ ਕਰ ਦਿੰਦੇ ਸੀ। ਇਸ ਕਰਕੇ ਇਹ ਬੜੀ ਹੀ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਵ- ਮੇਰਾ ਵੀਰਾਂ ਨੇ ਸਹਿਯੋਗ ਦਿੱਤਾ। ਸਾਡੇ ਗੁਰਮੇਲ ਸਿੰਘ ਭੰਗੜਾ ਗਰੁੱਪ ਭੜਾਣਾ, ਉਹਨਾਂ ਦੇ ਸਹਿਯੋਗ ਦੇ ਨਾਲ ਔਰ ਸਾਰੇ ਨਗਰ ਦੇ ਸਹਿਯੋਗ ਦੇ ਨਾਲ, ਸਰਦਾਰ ਸੁਖਦੇਵ ਸਿੰਘ ਸਾਬਕਾ ਸਰਪੰਚ, ਉਹਨਾਂ ਦੇ ਸਹਿਯੋਗ ਦੇ ਨਾਲ, ਸਰਦਾਰ ਬਰਲਾਜ ਸਿੰਘ ਸ਼ਰਮਾ ਜੀ, ਸਾਡੇ ਹੈਗਾ ਗੁ- ਆਪਣਾ ਗੁਰਮਨ ਸਿੰਘ ਜੀ ਔਰ ਸਾਡੇ ਬਾਈ ਗੁਰਮੀਤ ਸਿੰਘ, ਸਾਡੇ ਗ- ਮਨਜੀਤ ਵੀਰ ਜੀ ਔਰ ਸਾਰੇ ਗੁਰਪ੍ਰੀਤ ਵੀਰ, ਬਾਬਾ ਬਲਵਿੰਦਰ ਸਿੰਘ ਜੀ, ਪੀਰ ਬਾਬਾ ਬੋਲੇ ਸ਼ਾਹੀ ਦੇ ਸੇਵਾਦਾਰ ਜੀ, ਉਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਅਤੇ ਸਾਰੇ ਨਗਰ ਦੇ ਸਹਿਯੋਗ।